ਕੱਢ ਹਵਾ ਵਿੱਚ ਫਾਇਰ ਕਰ ਦਿੱਤਾ, ਜਿਸ ਨਾਲ ਹਰਜੀਤ ਵੀ ਠਠੰਬਰ ਗਿਆ। ਉਸ ਨੇ ਇੱਕਦਮ ਘੁੰਮ ਰਿਵਾਲਵਰ ਵਾਲੇ ਦੇ ਦਾਤ ਛੱਡ ਕੇ ਮਾਰਿਆ। ਦਾਤ ਪੁੱਠਾ ਜਾ ਕੇ ਉਸ ਦੇ ਲੱਕ ਵਿੱਚ ਲੱਗ ਜ਼ਮੀਨ ਤੇ ਡਿੱਗ ਪਿਆ। ਹੁਣ ਜਦੋਂ ਹਰਜੀਤ ਉਸ ਵੱਲ ਵਧਿਆ ਤਾਂ ਉਸ ਨੇ ਰਿਵਾਲਵਰ ਸਿੱਧਾ ਕਰ ਗੋਲੀ ਚਲਾ ਦਿੱਤੀ। ਗੋਲੀ ਹਰਜੀਤ ਦੇ ਮੋਢੇ ਦੇ ਕੋਲ ਛਾਤੀ ਵਿੱਚ ਲੱਗੀ, ਜਿਸ ਨਾਲ ਉਹ ਜ਼ਮੀਨ ਤੇ ਡਿੱਗ ਪਿਆ। ਐਨੀ ਦੇਰ ਨੂੰ ਪ੍ਰੀਤੀ ਨੇ ਟੁੱਟੇ ਸ਼ੀਸ਼ੇ ਵਿੱਚੋਂ ਬਾਹਰ ਛਾਲ ਮਾਰ ਦਿੱਤੀ ਅਤੇ ਹਰਜੀਤ ਕੋਲ ਆ ਗਈ। ਉਹ ਹਰਜੀਤ ਨੂੰ ਮੋਢੇ ਤੋਂ ਫੜ ਸਹਾਰਾ ਦਿੰਦੀ ਧਾਹਾਂ ਮਾਰਨ ਲੱਗੀ। ਰਿਵਾਲਵਰ ਵਾਲੇ ਨੇ ਫਿਰ ਰਿਵਾਲਵਰ ਪ੍ਰੀਤੀ ਵੱਲ ਤਾਣ ਦਿੱਤੀ। ਇਸ ਤੋਂ ਪਹਿਲਾਂ ਕਿ ਉਹ ਗੋਲੀ ਚਲਾਉਂਦਾ, ਇੱਕ ਇੱਟ ਦਾ ਟੁਕੜਾ ਉਸ ਦੇ ਹੱਥ ਤੇ ਵੱਜਾ, ਜਿਸ ਨਾਲ ਰਿਵਾਲਵਰ ਸੜਕ ਤੇ ਦੂਰ ਜਾ ਡਿੱਗਾ। ਚਰਨਜੀਤ ਆਪਣੇ ਦੋਸਤਾਂ ਨਾਲ।